ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਅਸੀਂ ਵੀ ਠੀਕ ਹਾਂ ਤੇ ਸਵਾਗਤ ਹੈ ਤੁਹਾਡਾ ਸਾਡੇ Wooly and Knitting World channel ਤੇ। ਤੇ ਆਪਾਂ ਬਣਾਇਆ ਇੱਕ ਬੱਚੇ ਦਾ, ਸੌਰੀ, ਬੱਚੇ ਦਾ ਸੈੱਟ ਬਣਾਇਆ ਆਪਾਂ ਨੇ। ਇਹ ਸੈੱਟ ਹੈਗਾ 2-2.5 ਸਾਲ ਦੇ ਬੱਚੇ ਦਾ। ਤੇ ਬਾਕੀ ਤੁਸੀਂ ਦੇਖ ਲਿਆ ਹੋਵੇਗਾ, ਮਤਲਬ ਕਿ ਵੀਡੀਓ ਖੋਲਣ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਏਗਾ ਕਾਹਦੀ ਆਪਾਂ ਵੀਡੀਓ ਬਣਾ ਰਹੇ ਹਾਂ, ਕਾਹਦਾ ਆਪਾਂ ਪਾਇਆ, ਕੀ ਪਾਇਆ ਨਾ। ਤੇ ਆਪਾਂ ਬਣਾਇਆ ਸੈੱਟ ਬੱਚੇ ਦਾ। ਤੇ ਆ ਦੇਖੋ, ਆ ਦੇਖੋ, ਬਣ ਕੇ ਤਿਆਰ ਹੈ। ਇਹ ਮਸ਼ੀਨ ਤੇ ਬਣਾਇਆ ਆਪਾਂ ਨੇ, ਸੌਕਸ ਵੀ ਮਸ਼ੀਨ ਤੇ ਬਣਾਈਆਂ, ਕੈਪ ਵੀ, ਪਜਾਮੀ ਵੀ। ਦੇਖੋ ਕਿੰਨਾ ਸੋਹਣਾ ਬਣਿਆ। ਬੈਕ ਪਲੇਨ ਰੱਖਤੀ ਤੇ ਫਰੰਟ ਤੇ ਹੀ ਆਪਾਂ ਨੇ ਖਰਗੋਸ਼ ਬਣਾਤੇ, ਠੀਕ ਹੈ। ਤੇ ਆਪਾਂ ਨੇ ਕੈਪ ਬਣਾਈ ਹੈ ਤੇ ਉੱਪਰ ਆਪਾਂ ਪੰਪ ਲਗਾ ਦਿਆ, ਹੈਨਾ। ਦੇਖੋ ਕਿੰਨੀ ਸੋਹਣੀ ਬਣੀ ਹੈ ਕੈਪ। ਤੇ ਇਹ ਆਪਾਂ ਬਣਾਈ ਹੈ ਪਜਾਮੀ, ਵੱਡੀ ਬਣਾਇਆ ਸੈੱਟ ਪਜਾਮੀ, ਠੀਕ ਹੈ, ਕਿਉਂਕਿ ਹੋਰ ਚੀਜ਼ ਨਾਲ ਵੀ ਪੈ ਜਾਂਦੀ ਹੈ ਪਜਾਮੀ, ਕੋਈ ਹੋਰ ਗਰਮ ਹੁੰਦਾ ਜਿਵੇਂ, ਇਹਦੇ ਨਾਲ ਤਾਂ ਪਊਗੀ, ਹੋਰ ਚੀਜ਼ ਨਾਲ ਵੀ ਪੈ ਜਾਂਦੀ ਵੱਡੇ ਵੀ, ਚੱਲ ਅੱਗੇ ਨੂੰ ਵੀ ਬੱਚਾ ਪਾਈ ਜਾਂਦਾ। ਦੇਖੋ, ਠੀਕ ਹੈ। ਇਹ ਆਪਾਂ ਨੇ ਬਣਾਤੇ ਸੌਕਸ ਦੋ, ਮਤਲਬ ਕਿ ਸੌਕਸ ਬਣ ਗਏ ਵੀ ਮਸ਼ੀਨ ਤੇ, ਸਾਰਾ ਆਪਾਂ ਨੇ ਮਸ਼ੀਨ ਤੇ ਤਿਆਰ ਕਰਿਆ, ਇਹ ਬਣਾਇਆ ਸੈੱਟ। ਤੇ ਜੇ ਵਧੀਆ ਲੱਗਿਆ ਹੋਇਆ ਜਰੂਰ ਦੱਸਿਓ ਵੀ ਕਿਹੋ ਜਿਹਾ ਲੱਗਿਆ ਤੁਹਾਨੂੰ ਸੈੱਟ ਇਹ ਬਣਾਇਆ ਹੋਇਆ। ਤਿੰਨ ਪਲਾਈ ਦੀ ਉੱਨ ਹੈ ਇਹ, ਸੌਫਟ ਬਿਲਕੁਲ ਉੱਨ ਹੈ ਇਹ। ਤੇ ਆਪਾਂ ਜਿਵੇਂ ਆ ਖਰਗੋਸ਼ ਬਣੇ ਵੇ ਵਾਈਟ ਕਲਰ ਦੇ, ਉਵੇਂ ਦੇ ਆਪਾਂ ਨੇ ਆ ਬਟਨ ਲਾਤੇ, ਵਾਈਟ 'ਚ ਹੀ ਲਾਤੇ, ਸੋਹਣੇ ਲੱਗ ਰਹੇ ਸੀ ਬਹੁਤ। ਠੀਕ ਹੈ, ਬਾਕੀ ਦੱਸਿਓ ਸ਼ੇਅਰ ਕਮੈਂਟ ਕਰਕੇ ਤੁਹਾਨੂੰ ਸੈੱਟ ਕਿਹੋ ਜਿਹਾ ਲੱਗਿਆ, ਵਧੀਆ ਲੱਗਿਆ ਜਾਂ ਨਹੀਂ ਲੱਗਿਆ, ਦੱਸਿਆ ਕਰੋ ਜਰੂਰ। ਠੀਕ ਹੈ, ਬਾਕੀ ਵਧੀਆ ਕਮੈਂਟ ਕਰਦੇ ਆ ਮੇਰੇ ਭੈਣ ਭਰਾ, ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਤੇ ਬਾਕੀ ਜਿਨ੍ਹਾਂ ਨੂੰ ਬਣਵਾਉਣਾ ਹੋਵੇ ਇਹੋ ਜਿਹਾ ਸੈੱਟ, ਠੀਕ ਹੈ, ਤੁਸੀਂ ਦੱਸ ਸਕਦੇ ਹੋ ਵੀ ਬਣਾਉਣ ਵਾਸਤੇ ਜਾਂ ਕਿਸੇ ਹੋਰ ਕਲਰ 'ਚ ਬਣਵਾਉਣਾ ਹੋਵੇ ਤਾਂ ਵੀ ਤੁਸੀਂ ਦੱਸ ਸਕਦੇ ਹੋ। ਬਾਕੀ ਇਹਦਾ ਪ੍ਰਾਈਸ ਹੈਗਾ 900 ਰੁਪਇਆ ਸੈੱਟ ਦਾ, ਠੀਕ ਹੈ, ਸ਼ਿਪਿੰਗ ਚਾਰਜ ਫ੍ਰੀ ਹੈ। ਤੇ ਜਿਹਨੇ ਮੰਗਵਾਉਣਾ ਵੀ ਬਣਵਾਉਣਾ, ਇਹ ਤਾਂ ਕਿਸੇ ਨੇ ਬਣਵਾਇਆ, ਚਲੋ ਜੇ ਤੁਸੀਂ ਇਹਦੇ ਨਾਲ ਦਾ ਕੋਈ ਬਣਵਾਉਣਾ ਇਸੇ ਕਲਰ 'ਚ ਜਾਂ ਹੋਰ ਕਲਰ 'ਚ, ਤੁਸੀਂ ਦੱਸ ਸਕਦੇ ਹੋ, ਹੈਂ। ਬਾਕੀ ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ, ਤੁਸੀਂ WhatsApp ਰਾਹੀਂ ਕਾਲ ਕਰਕੇ, ਮੈਸੇਜ ਕਰਕੇ ਦੱਸ ਸਕਦੇ ਹੋ, ਪੁੱਛ ਸਕਦੇ ਹੋ, ਠੀਕ ਹੈ। ਬਾਕੀ ਧੰਨਵਾਦ ਭੈਣ ਭਰਾਵਾਂ ਦਾ, ਬਹੁਤ ਵਧੀਆ ਮਤਲਬ ਕਿ ਵੀਡੀਓ ਪੂਰੀ ਫੁੱਲ ਵਾਚ ਕਰਦੇ ਆ। ਤੇ ਬਾਕੀ ਆਈਂ ਸਪੋਰਟ ਬਣਾਈ ਰੱਖਿਓ। ਤੇ ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਕਰ ਲਓ, ਉਹ ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚੇ, ਜਿਵੇਂ ਆਪਾਂ ਵੀਡੀਓ ਪਾਉਂਦੇ ਆ ਵੀ ਜਲਦੀ ਪਹੁੰਚੇ ਤੁਹਾਡੇ ਕੋਲ, ਹਨਾ। ਤੇ ਬਾਕੀ ਆਪਾਂ ਵੀਡੀਓ ਦਾ ਕਰਦੇ ਐਂਡ। ਤੇ ਫਿਰ ਆਪਾਂ ਤੁਸੀਂ ਮਤਲਬ ਕਿ ਦੱਸ ਸਕਦੇ ਹੋ, ਕੋਈ ਵੀ ਜੇ ਬਣਵਾਉਣਾ ਹੋਵੇ ਇਹਦੇ ਨਾਲ ਦਾ ਸੈੱਟ ਜਾਂ ਇਸ ਤੋਂ ਛੋਟਾ, ਇਸ ਤੋਂ ਵੱਡਾ, ਜਿਵੇਂ ਵੀ ਤੁਸੀਂ, ਜਾਂ ਸੌਕਸ ਵੀ ਬਣਵਾ, ਕਈ ਸੌਕਸ ਵੀ ਬਣਵਾ ਲੈਂਦੇ ਆ ਇਕੱਲੀ, ਜੇ ਤੁਸੀਂ ਸੌਕਸ ਵੀ ਮੰਗਵਾਉਣੀ ਆ, ਦੇਖੋ ਕਿੰਨੀ ਸੋਹਣੀਆਂ ਬਣੀਆਂ ਨੇ। ਆਪਾਂ ਐ ਨਹੀਂ ਹੈਗਾ ਵੀ ਬਿਲਕੁਲ ਛੋਟੀ ਐ ਬਣਾ ਕੇ ਦਿੰਦੇ ਆ, ਵੱਡੀ ਵੀ ਚੱਲ ਅੱਗੇ ਨੂੰ ਵੀ ਬੱਚਾ ਪਾ ਲੈਂਦਾ ਹਨਾ, ਕਿਹੜਾ ਅੱਜੇ ਪਾਣੀ ਹੈ। ਤੇ ਜਰੂਰ ਦੱਸਿਓ ਕਿਹੋ ਜਿਹਾ ਲੱਗਿਆ ਤੁਹਾਨੂੰ ਆਹ ਸੈੱਟ। ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ, ਵੀਡੀਓ ਫੁੱਲ ਵਾਚ ਕਰਦੇ ਆ ਤੇ ਵਧੀਆ ਕਮੈਂਟ ਕਰਦੇ ਆ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਵੀ ਵਧੀਆ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਨਾਲ ਦੀ ਨਾਲ, ਹਨਾ, ਜਿਵੇਂ ਵੀ ਦੇਖਦੇ ਹੋ ਵੀਡੀਓ, ਠੀਕ ਹੈ। ਬਾਕੀ ਧੰਨਵਾਦ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।